ਅ, ਹਾਂਜੀ ਦੋਸਤੋ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਜ਼ਿਲ੍ਹੇ ਦੇ ਆਗੂ ਤੇ ਬਲਾਕ ਦੇ ਆਗੂ ਅ, ਬਿੰਦਰ ਸਿੰਘ ਜੋਗੇ ਵਾਲਾ ਤੇ ਜਗਦੇਵ ਸਿੰਘ ਜੋਗੇ ਵਾਲਾ ਜ਼ਿਲ੍ਹਾ ਆਗੂ, ਇਹ ਆਦਰਸ਼ ਸਕੂਲ ਦੇ ਮਾਮਲੇ ਦੇ ਵਿੱਚ ਇਹ ਪੁਲਿਸ ਵਾਲਿਆਂ ਨੇ ਚੱਕ ਲਈ ਸੀ। ਅੱਜ ਕਾਫੀ ਦਿਨ ਹੋ ਗਏ ਜੇਲ੍ਹ 'ਚ ਬੰਦ ਹੈ, ਪਰ ਉਹਨਾਂ ਦੀ ਕਣਕ ਅੱਜ ਜਥੇਬੰਦੀ ਵੱਲੋਂ ਇਕੱਠੇ ਹੋ ਕੇ, ਠੀਕ ਹੈ ਜੀ, ਜਥੇਬੰਦੀ ਵੱਲੋਂ ਇਕੱਠੇ ਹੋ ਕੇ ਉਹਨਾਂ ਦੀ ਕਣਕ ਅੱਜ ਵੱਢੀ ਗਈ ਤੇ ਘਰੇ ਪਾਈ ਗਈ। ਜੋ ਵੇਚਣ ਵਾਲੀ ਕਣਕ ਸੀ ਉਹ ਮੰਡੀ ਸਿੱਟੀ ਮੰਡੀ ਸਿੱਟੀ ਗਈ ਤੇ ਅੱਗੇ ਤੋਂ ਜਥੇਬੰਦੀ ਨੇ ਕਿਹਾ ਵੀ ਉਹਨੇ ਤੂੜੀ ਹੈ ਜੋ ਜਾਂ ਸਾਰੀ ਸਾਂਭ ਸੰਭਾਲ ਕੇ ਤੇ ਜੋ ਬੀਜ ਵਗੈਰਾ ਸਾਰਾ ਕਰਕੇ ਅਸੀਂ ਫੇਰ ਸਾਹ ਲਵਾਂਗੇ। ਜਿਹੜੇ ਸਾਡੇ ਆਗੂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਉਹਨਾਂ ਦੇ ਪਰਿਵਾਰ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਇਹ ਕਹਿੰਦੇ ਹੋਏ ਜ਼ਿਲ੍ਹੇ ਦੇ ਆਗੂ ਜੋ ਹਰਜਿੰਦਰ ਸਿੰਘ ਬੱਗੀ ਹੈ, ਉਹਨਾਂ ਨੇ ਕਿਹਾ। ਤੇ ਆਜੋ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲ। ਤੇ ਬਾਕੀ ਸਾਰੇ ਜਥੇਬੰਦੀ ਦੇ ਆਗੂ ਸਾਹਿਬਾਨ ਆ, ਜੋ ਵਰਕਰ ਸਾਹਿਬਾਨ ਇੱਥੇ ਪਹੁੰਚੇ ਸੀਗੇ ਮੌਕੇ ਤੇ, ਸਾਰੇ ਮੌਜੂਦ ਹਨ, ਤੁਸੀਂ ਵੇਖ ਸਕਦੇ ਹੋ। ਆਜੋ ਆਪਾਂ ਹਰਜਿੰਦਰ ਸਿੰਘ ਬੱਗੀ ਨਾਲ ਕਰੀਏ ਗੱਲ। ਪ੍ਰਧਾਨ ਜੀ, ਪ੍ਰਸ਼ਾਸਨ ਨੂੰ ਐ ਹੋ ਗਿਆ ਸੀਗਾ ਵੀ ਚਲੋ ਠੀਕ ਹੈ, ਆਪਾਂ ਜੇਲ੍ਹਾਂ 'ਚ ਅੰਦਰ ਬੰਦ ਕਰ ਦਿੰਦੇ ਹਾਂ ਜੀ, ਫਸਲ ਵਗੈਰਾ ਰੁਲ ਜੂਗੀ ਆਗੂਆਂ ਦੀ ਤੇ ਬਾਅਦ 'ਚ ਇਹਨਾਂ ਤੋਂ ਉੱਠਿਆ ਨਹੀਂ ਜਾਣਾ। ਕੀ ਕਹਿਣਾ ਚਾਹੋਗੇ ਉੱਥੇ?
ਸਰਕਾਰ ਦੇ ਦੰਦ ਜਿਹੇ ਤਿੱਖੇ ਆ, ਸਾਨੂੰ ਇਸ ਗੱਲ ਦਾ ਪਤਾ ਹੈ। ਸਰਕਾਰ ਜ਼ਬਰ ਤੇ ਆ ਜਾਂਦੀ ਹੁੰਦੀ ਹੈ, ਪਰ ਜ਼ਬਰ ਦਾ ਸਬਰ ਦੇ ਨਾਲ ਜਵਾਬ ਦੇਣਾ, ਉਹਨਾਂ ਦੇ ਜਿਹੜੇ ਬੰਦ ਕੀਤੇ ਤਿੱਖੇ ਦੰਦ ਹੈ, ਮੂੰਹ ਹੈ, ਉਹਨੂੰ ਖੁਲ੍ਹਾਉਣ ਦੇ ਲਈ ਅਸੀਂ ਪੂਰੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ। ਇਹਤੋਂ ਪਿਛਲੀਆਂ ਸਰਕਾਰਾਂ ਨੇ ਵੀ ਜ਼ਬਰ ਕਰਕੇ ਦੇਖਿਆ ਬਹੁਤ ਸਾਰਾ, ਚਾਹੇ ਜਬਰੀ ਜ਼ਮੀਨਾਂ ਦੱਬਣ ਵਾਲਾ ਮਸਲਾ ਹੋਵੇ, ਚਾਹੇ ਸਾਡੇ ਤੇ ਹੁੰਦਾ ਜ਼ਬਰ ਆ ਅਨੇਕਾਂ ਕਿਸਮ ਦਾ, ਉਹਦਾ ਮੂੰਹ ਤੋੜਵਾਂ ਜਵਾਬ ਪਹਿਲਾਂ ਵੀ ਦਿੰਦੇ ਰਹੇ ਆ। ਅੱਜ ਵੀ ਅਸੀਂ ਚਾਹੇ ਕਣਕ ਵੱਢਣ ਦੇ ਰੂਪ ਚ ਆਏ ਆ, ਇਹ ਤੋਂ ਬਾਅਦ ਜੇ ਸਰਕਾਰ ਆਪਦੇ ਜ਼ਬਰ ਤੋਂ ਪਿੱਛੇ ਨਹੀਂ ਮੁੜਦੀ ਹੈਗੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਉਣ ਦੇ ਲਈ ਆਦਰਸ਼ ਸਕੂਲ ਦੇ ਜਿਹੜੇ ਟੀਚਰ ਹੈਗੇ ਆ, ਉਹਨਾਂ ਨੂੰ ਆਪਦੀਆਂ ਨੌਕਰੀਆਂ ਤੇ ਐਡਜਸਟ ਕਰਨ ਦੇ ਲਈ ਤੇ ਉਹ ਠੇਕੇਦਾਰ ਜਿਹੜਾ ਗੁਰਮੇਲ ਹੈ, ਜਿਹੜਾ ਪੂਰਾ ਬੀਜੇਪੀ ਦਾ ਬੰਦਾ ਹੈਗਾ ਤੇ ਲੰਗਾੜਾ ਬੰਦਾ ਹੈ, ਉਹ ਲੁੱਟ ਤੇ ਪਲਦਾ ਹੈ, ਤਿੰਨ ਚਾਰ ਸਕੂਲ ਉਹਦੇ ਅਧੀਨ ਹੈ। ਚੌਵੀ ਤਰੀਕ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਾਨਸਾ ਦੇ ਵਿੱਚ ਮੁਜ਼ਾਹਰਾ ਕਰਾਂਗੇ। ਸਰਕਾਰ ਸੁਣ ਲੈ, ਇੱਕ ਲੁਟੇਰੇ ਦੀ ਮਦਦ ਕਰਨੀ ਹੈ ਜਾਂ ਸਾਡੇ ਕਿਰਤੀਆਂ ਦੇ ਨਾਲ ਇਸ ਰੂਪ ਦੇ ਵਿੱਚ ਪੇਸ਼ ਆਉਣਾ ਹੈ, ਇਹਦਾ ਜਵਾਬ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਵਾਂਗੇ। ਚਾਹੇ ਅੱਜ ਕਣਕ ਵੱਢਦੇ ਆ, ਇਹ ਤੋਂ ਬਾਅਦ ਐਜੀਟੇਸ਼ਨ ਹੈ ਜਿਹੜੀ ਉਹਨੂੰ ਤਿੱਖੀ ਕਰਾਂਗੇ, ਤੇਜ਼ ਕਰਾਂਗੇ, ਇਹਦਾ ਮੂੰਹ ਤੋੜਵਾਂ ਜਵਾਬ ਦਿੰਦੇ ਰਹਾਂਗੇ।
ਕਹਿਣ ਦਾ ਮਤਲਬ ਵੀ ਕੋਈ ਆਗੂ ਜੇ ਕੋਈ ਜੇਲ੍ਹ 'ਚ ਸਰਕਾਰ ਬੰਦ ਕਰ ਦਿੰਦੀ ਹੈ ਤਾਂ ਵੀ ਉਸ ਦੇ ਪਰਿਵਾਰ ਨੂੰ ਜਾਂ ਉਸ ਦੀ ਖੇਤੀਬਾੜੀ ਤੁਸੀਂ ਰੁਕਣ ਨਹੀਂ ਦਿਓਗੇ?
ਅਨੇਕਾਂ ਵਾਰੀ ਹੋਇਆ ਹੈ, ਪਹਿਲੀ ਵਾਰੀ ਨਹੀਂ। ਜਦੋਂ ਧੌਲੇ ਛੰਨੇ ਸੰਘੇੜੇ ਵਾਲੀ ਜ਼ਮੀਨ ਰੋਕੀ ਹੈ, ਉਦੋਂ ਆ ਇਲਾਕੇ ਦੇ ਹਰਿਆਣੇ ਦੇ ਕਿਸਾਨ ਵੀ ਸਾਡੇ ਫੜ ਕੇ ਥੁੰਨੇ ਸੀ ਅੰਦਰ, ਉਦੋਂ ਹੱਥਾਂ ਦੇ ਨਾਲ ਵਾਢੀਆਂ ਕਰਦੇ ਹੁੰਦੇ। ਅੱਜ ਤਾਂ ਮਸ਼ੀਨਾਂ ਨੇ ਵੱਢਣੀ ਹੈ। ਅਸੀਂ ਸਿਰਫ ਸਾਡੇ ਕਿਸਾਨ ਆਗੂਆਂ ਨੂੰ ਹੌਸਲਾ ਦੇਣ ਦੇ ਲਈ, ਸਰਕਾਰ ਨੂੰ ਇਹ ਗੱਲ ਦੱਸਣ ਦੇ ਲਈ, ਤੁਸੀਂ ਚਾਹੇ ਜਿੰਨਾ ਚਿਰ ਮਰਜ਼ੀ ਉਹਨਾਂ ਨੂੰ ਅੰਦਰ ਬੰਦ ਕਰਕੇ ਰੱਖ ਲਓ, ਉਹਨਾਂ ਨੂੰ ਆਂਚ ਤੱਕ ਨਹੀਂ ਆਉਣ ਦੇਵਾਂਗੇ ਉਹਨਾਂ ਦੇ ਪਰਿਵਾਰਾਂ ਨੂੰ। ਇਹ ਹਿਸਾਬ ਲਾ ਲੇ ਭਗਵੰਤ ਮਾਨ ਮੁੱਖ ਮੰਤਰੀ ਇੱਥੋਂ ਦਾ।
ਅ, ਹਾਂਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੋਗੇ ਤੁਸੀਂ? ਜਗਦੇਵ ਸਿੰਘ ਜੋਗੇ ਦੀ ਜੋ ਕਣਕ ਤੁਸੀਂ ਵੱਢਣ ਆਏ ਹੋਏ ਹੋ, ਉਹ ਆਪ ਜੇਲ੍ਹ 'ਚ ਬੈਠੇ ਨੇ, ਪਰ ਤੁਸੀਂ ਉੱਥੇ ਕਣਕ ਜਥੇਬੰਦੀ ਵੱਲੋਂ ਵੱਢਣ ਆਏ ਹੋਏ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਜੋ ਜਗਦੇਵ ਸਿੰਘ ਨੂੰ ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਏ ਨੂੰ ਜੇਲ੍ਹ 'ਚ ਡੱਕਿਆ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, ਉਹਨਾਂ ਦਾ ਕਾਰੋਬਾਰ ਜੋ ਵੀ ਹੈ ਪਿੱਛੇ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ। ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ ਤੇ ਉਹਦਾ ਕੰਮ ਸਾਂਭਾਂਗੇ, ਬਿਜਾਈ ਤਿੱਕਰ ਦਾ, ਵਢਾਈ ਤਿੱਕਰ ਦਾ ਜੋ ਵੀ ਹੈ ਉਸ ਕੰਮ ਨੂੰ ਸਾਂਭਾਂਗੇ।